ਕਿੱਦਾਂ ਦੀ ਆ ਗਈ? ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਕੌਰ ਸਵਾਗਤ ਕਰਦੀ ਹਾਂ Punjab Careers ਦੇ ਪਲੇਟਫਾਰਮ ਦੇ ਉੱਤੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਜੋ ਪੰਜਾਬ ਕਲਚਰ ਦੀ ਕਲਾਸ ਜਿਹੜੀ ਹੈ ਉਸ ਨੂੰ ਸਟਾਰਟ ਕੀਤਾ ਹੋਇਆ ਸੀਗਾ, ਅੱਜ ਉਸ ਤੋਂ ਅਗਲੀ ਕਲਾਸ ਨੂੰ ਅਸੀਂ ਜਿਹੜਾ ਹੈ ਸਟਾਰਟ ਕਰਾਂਗੇ। ਸੋ ਕਲਾਸ ਸਟਾਰਟ ਕਰਾਂਗੇ ਕੁਝ ਸਤਰਾਂ ਦੇ ਰਾਹੀਂ। ਮੈਨੂੰ ਫਰਕ ਨਹੀਂ ਪੈਂਦਾ ਕੌਣ ਕੌਣ ਮੇਰੀ ਹਸਤੀ ਵਿਗਾੜ ਰਿਹਾ ਹੈ, ਮੈਨੂੰ ਫਰਕ ਨਹੀਂ ਪੈਂਦਾ ਕੌਣ ਕੌਣ ਮੇਰੀ ਹਸਤੀ ਵਿਗਾੜ ਰਿਹਾ ਹੈ, ਮੇਰੇ ਸਿਰ ਉੱਤੇ ਵਾਹਿਗੁਰੂ ਦਾ ਹੱਥ ਹੈ, ਉਹੀ ਮੇਰੀ ਜ਼ਿੰਦਗੀ ਸਵਾਰ ਰਿਹਾ ਹੈ, ਉਹੀ ਮੇਰੀ ਕਿਸਮਤ ਸਵਾਰ ਰਿਹਾ ਹੈ। ਸੋ ਅੱਜ ਇਹਨਾਂ ਸਤਰਾਂ ਦੇ ਰਾਹੀਂ ਅਸੀਂ ਉਸ ਪਰਮਾਤਮਾ ਦੇ ਘਰ ਦੀ ਨੂੰ ਯਾਦ ਕਰਾਂਗੇ। ਭਾਵ ਕਿ ਅੱਜ ਦਾ ਸਾਡਾ ਟੌਪਿਕ ਰਹਿਣ ਵਾਲਾ ਹੈ ਪੰਜਾਬ ਦੇ ਗੁਰਦੁਆਰਾ ਸਾਹਿਬ। ਪੰਜਾਬ ਦੇ ਵਿੱਚ ਬਹੁਤ ਸਾਰੇ ਗੁਰਦੁਆਰਾ ਸਾਹਿਬ ਹਨ, ਉਹਨਾਂ ਦੀ ਚਰਚਾ ਅੱਜ ਦੀ ਇਸ ਕਲਾਸ ਵਿੱਚ ਕਰਾਂਗੇ। ਤਾਂ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਇਤਿਹਾਸਿਕ ਗੁਰਦੁਆਰੇ ਜਿਹੜੇ ਹਨ ਉਹ ਸੁਸ਼ੋਭਿਤ ਕੀਤੇ ਗਏ ਹਨ। ਅੱਜ ਦੀ ਇਸ ਕਲਾਸ ਦੇ ਰਾਹੀਂ ਅਸੀਂ ਉਹਨਾਂ ਗੁਰਦੁਆਰਿਆਂ ਦੇ ਉੱਤੇ ਚਾਨਣਾ ਜਿਹੜਾ ਪਾਵਾਂਗੇ। ਸੋ ਗੁਰਦੁਆਰਿਆਂ ਦੀ ਕਲਾਸ ਜਿਹੜੀ ਸਾਡੀ ਦੋ ਪਾਰਟ ਦੇ ਵਿੱਚ ਰਹਿਣ ਵਾਲੀ ਹੈ। ਅੱਜ ਅਸੀਂ ਪਾਰਟ ਫਸਟ ਜਿਹੜਾ ਹੈ ਗੁਰਦੁਆਰੇ ਸਾਹਿਬ ਦਾ ਉਹ ਸਟਾਰਟ ਕਰਾਂਗੇ। ਕੱਲ ਅਸੀਂ ਪਾਰਟ 2 ਦੇ ਨਾਲ ਜਿਹੜਾ ਕਲਾਸ ਨੂੰ ਕੰਟੀਨਿਊ ਕਰਾਂਗੇ। ਸੋ ਸਟਾਰਟ ਕਰਦੇ ਹਾਂ। ਰਾਜਵੀਰ ਸਿੰਘ, ਸਤਿ ਸ਼੍ਰੀ ਅਕਾਲ ਰਾਜੇ। ਤੇ ਤੁਸੀਂ ਅੱਜ ਦੀ ਆਪਣੀ ਕਲਾਸ ਹੈ ਪੰਜਾਬ ਦੇ ਪ੍ਰਸਿੱਧ ਗੁਰਦੁਆਰਾ ਸਾਹਿਬ। ਤਾਂ ਪੰਜਾਬ ਦੇ ਪ੍ਰਸਿੱਧ ਗੁਰਦੁਆਰਿਆਂ ਵਿੱਚੋਂ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਸ਼੍ਰੀ ਹਰਿਮੰਦਰ ਸਾਹਿਬ। ਠੀਕ ਹੈ, ਸ਼੍ਰੀ ਹਰਿਮੰਦਰ ਸਾਹਿਬ ਜਿਹੜਾ ਹੈ ਇਹ ਪੰਜਾਬ ਦੇ ਬਹੁਤ ਹੀ ਵੱਡੇ ਗੁਰਦੁਆਰਿਆਂ ਦੇ ਵਿੱਚੋਂ ਜਿਹੜਾ ਆਉਂਦਾ ਹੈ ਔਰ ਇਤਿਹਾਸਿਕ ਗੁਰਦੁਆਰਾ ਹੈ। ਜੇ ਆਪਾਂ ਇਹਦੀ ਗੱਲ ਕਰੀਏ, ਇਹ ਅੰਮ੍ਰਿਤਸਰ ਸ਼ਹਿਰ ਵਿੱਚ ਸਥਿਤ ਹੈ। ਗੁਰਦੁਆਰਾ ਹਰਿਮੰਦਰ ਸਾਹਿਬ ਜਿਹੜਾ ਹੈ ਇਹ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਗੁਰਦੁਆਰਾ ਗੁਰੂ ਰਾਮਦਾਸ ਜੀ ਵੱਲੋਂ ਉਸਾਰਿਆ ਗਿਆ ਸੀ। ਗੁਰੂ ਰਾਮਦਾਸ ਜੀ ਵੱਲੋਂ ਇਸ ਗੁਰਦੁਆਰੇ ਦੀ ਉਸਾਰੀ ਜਿਹੜੀ ਹੈ ਉਹ ਕੀਤੀ ਗਈ ਸੀ ਔਰ ਇਸ ਦਾ ਨੀਂਹ ਸਾਈਂ ਮੀਆਂ ਮੀਰ ਜੀ ਵੱਲੋਂ ਜਿਹੜੀ ਹੈ ਰਖਵਾਈ ਗਈ ਸੀ। ਇਸ ਗੁਰਦੁਆਰੇ ਦਾ ਨੀਂਹ ਪੱਧਰ ਹੈ ਜਿਹੜਾ ਉਹ ਸਾਈਂ ਮੀਆਂ ਮੀਰ ਜੀ ਨੇ ਰਖਵਾਇਆ ਸੀਗਾ। ਸੋ ਕਲਾਸ ਨੂੰ ਦੇ ਆਪਾਂ ਇੱਕ ਵਾਰੀ ਕਮੈਂਟ ਪੜ੍ਹ ਲਈਏ। ਸਤਿ ਸ਼੍ਰੀ ਅਕਾਲ ਰਾਜਵੀਰ ਜੀ।
ਤਾਂ ਰਾਜਵੀਰ ਜਿਹੜਾ ਹੈ ਮੇਰਾ ਇੱਕ ਬਹੁਤ ਹੀ ਪੁਰਾਣਾ ਤੇ ਬਹੁਤ ਹੀ ਸਿੰਸੀਅਰ ਔਰ ਬਹੁਤ ਹੀ ਇੰਟੈਲੀਜੈਂਟ ਸਟੂਡੈਂਟ ਰਿਹਾ ਹੈ। ਬਾਕੀ ਸਾਰੇ ਬੱਚੇ ਵੀ ਇੰਟੈਲੀਜੈਂਟ ਹਨ, ਬਟ ਰਾਜਵੀਰ ਦੀ ਇੱਥੇ ਥੋੜੀ ਜਿਹੀ ਜਿਹੜੀ ਆਪਾਂ ਗੱਲ ਕਰਾਂਗੇ ਕਿ ਇਸ ਬੱਚੇ ਨੇ ਕਦੇ ਵੀ ਮੇਰੀ ਕਲਾਸ ਜਿਹੜੀ ਹੈ ਉਹਨੂੰ ਅਵੋਇਡ ਨਹੀਂ ਸੀ ਕੀਤਾ। ਤਾਂ ਅੱਜ ਨੇ ਮੇਰੀ ਕਲਾਸ ਨੂੰ ਮੇਬੀ ਸਾਲ ਡੇਢ ਸਾਲ ਬਾਅਦ ਜੁਆਇਨ ਕੀਤਾ ਔਰ ਬੱਚੇ ਦੀ ਦੇਖੋ, ਪਹਿਲਾਂ ਬੱਚੇ ਨੇ ਕਲਾਸ ਨੂੰ ਲੱਭਿਆ, ਮੈਡਮ ਨੂੰ ਦੇਖਿਆ ਕਿ ਮੈਡਮ ਕਿਹੜੇ ਪਲੇਟਫਾਰਮ ਤੇ ਪੜ੍ਹਾ ਰਹੇ ਨੇ, ਫਿਰ ਬੱਚਾ ਆ ਕੇ ਮੇਰੀ ਕਲਾਸ ਦੇ ਨਾਲ ਜੁੜਿਆ ਔਰ ਮੈਨੂੰ ਬੋਲ ਰਿਹਾ ਕਿ ਸ਼ੁਕਰੀਆ ਮੈਮ ਤੁਹਾਡਾ। ਸਗੋਂ ਕਿ ਮੈਨੂੰ ਬੋਲਣਾ ਚਾਹੀਦਾ ਕਿ ਤੁਸੀਂ ਇੱਕ ਅਲੱਗ ਪਲੇਟਫਾਰਮ ਤੇ ਆ ਕੇ ਵੀ ਓਨਾ ਹੀ ਸਤਿਕਾਰ, ਓਨਾ ਹੀ ਜਿਹੜਾ ਪਿਆਰ ਦਿੱਤਾ ਹੈ, ਤਾਂ ਬਹੁਤ ਬਹੁਤ ਧੰਨਵਾਦ। ਠੀਕ ਹੈ ਬੱਚੇ, ਤਾਂ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਪੁਰਾਣੇ ਸਟੂਡੈਂਟਸ ਆ ਕੇ ਉਸੇ ਹੀ ਅੰਦਾਜ਼ ਦੇ ਵਿੱਚ ਕਲਾਸ ਨੂੰ ਦੇਖਦੇ ਹਨ। ਤਾਂ ਬੱਚਾ ਬਹੁਤ ਹੀ ਜ਼ਿਆਦਾ ਰੈਗੂਲਰ ਰਹਿਣ ਵਾਲਾ ਬੱਚਾ ਸੀਗਾ। ਜਿਵੇਂ ਹੀ ਮੇਰੀ ਕਲਾਸ ਲਾਈਵ ਹੁੰਦੀ ਤਾਂ ਬੱਚਾ ਸਭ ਤੋਂ ਪਹਿਲਾਂ ਮੈਸੇਜ ਕਰਦਾ ਔਰ ਵੱਧ ਚੜ੍ਹ ਕੇ ਕਲਾਸ ਦੇ ਵਿੱਚ ਪਾਰਟਿਸਿਪੇਟ ਕਰਦਾ ਸੀਗਾ। ਤਾਂ welcome Rajveer, ਆਪਣੇ ਬਾਕੀ ਦੋਸਤਾਂ ਨੂੰ ਵੀ ਨਾਲ ਲੈ ਕੇ ਆਉਣਾ ਹੈ, ਦੱਸਣਾ ਉਹਨਾਂ ਨੂੰ ਕਿ ਮੈਡਮ ਜਿਹੜੇ ਨੇ ਹੁਣ ਇਸ ਪਲੇਟਫਾਰਮ ਦੇ ਉੱਤੇ ਆਪਣੀਆਂ ਰੈਗੂਲਰ ਕਲਾਸਿਸ ਜਿਹੜੀਆਂ ਨੇ ਉਹ ਕੰਟੀਨਿਊ ਕਰ ਰਹੀਆਂ ਨੇ। ਠੀਕ ਹੈ ਰਾਜੇ, ਕਲਾਸ ਨੂੰ ਪਹਿਲਾਂ ਦੀ ਤਰ੍ਹਾਂ ਹੀ ਪਿਆਰ ਦੇਣਾ ਹੈ, ਪਹਿਲਾਂ ਦੀ ਤਰ੍ਹਾਂ ਹੀ ਕਲਾਸ ਨੂੰ ਜਿਹੜਾ ਦੇਖਣਾ ਹੈ। ਚਲੋ ਆਪਾਂ ਕਰਦੇ ਹਾਂ ਆਪਣੀ ਕਲਾਸ ਸਟਾਰਟ। ਕਹਿੰਦੇ ਹਰਮੰਦਰ ਸਾਹਿਬ ਦਾ ਜਿਹੜਾ ਨੀਂਹ ਪੱਥਰ ਸੀਗਾ, ਇਹ ਸਾਈਂ ਮੀਆਂ ਮੀਰ ਜੀ ਵੱਲੋਂ ਜਿਹੜਾ ਹੈ ਰੱਖਿਆ ਗਿਆ ਸੀਗਾ ਔਰ ਇਹ ਵਾਲਾ ਗੁਰਦੁਆਰਾ ਰਾਮਸਰ ਸਰੋਵਰ ਦੇ ਅੰਦਰ ਇਸ ਗੁਰਦੁਆਰੇ ਨੂੰ ਬਣਾਇਆ ਹੈ। ਹੁਣ ਅਸੀਂ ਹਰਮੰਦਰ ਸਾਹਿਬ ਦੀ ਬਾਰੇ ਗੱਲ ਕਰੀਏ ਤਾਂ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਕਿ ਹਰਮੰਦਰ ਸਾਹਿਬ ਜਿਹੜਾ ਗੁਰਦੁਆਰਾ ਹੈ ਉਹ ਸਰੋਵਰ ਦੇ ਅੰਦਰ ਸੁਸ਼ੋਭਿਤ ਹੈ। ਸਰੋਵਰ ਦੇ ਵਿੱਚ ਇਸ ਗੁਰਦੁਆਰੇ ਨੂੰ ਬਣਾਇਆ ਗਿਆ ਹੈ। ਔਰ ਅਗਰ ਪੁੱਛ ਲਿੱਤਾ ਗਿਆ ਕਿ ਹਰਮੰਦਰ ਸਾਹਿਬ ਜਿਹੜਾ ਹੈ ਕਿਹੜੇ ਸਰੋਵਰ ਤੇ ਹੈ, ਤਾਂ ਇਹ ਸਰੋਵਰ ਕਿਹੜਾ ਸੀਗਾ ਰਾਜੇ? ਰਾਮਸਰ ਸਰੋਵਰ। ਠੀਕ ਹੈ, ਉਸ ਤੋਂ ਬਾਅਦ ਕਹਿੰਦੇ ਆਪਾਂ ਨੂੰ ਪਤਾ ਹੈ ਕਿ ਹਰਮੰਦਰ ਸਾਹਿਬ ਜਿਹੜਾ ਹੈ ਇਹਦੇ ਚਾਰ ਦਰਵਾਜ਼ੇ ਨੇ, ਜਿਹੜੇ ਕਿ ਚਾਰਾਂ ਧਰਮਾਂ ਨੂੰ ਆਉਣ ਦੀ ਆਗਿਆ ਦਿੱਤੀ ਗਈ ਹੈ ਕਿ ਇੱਥੇ ਚਾਰੇ ਧਰਮ ਜਿਹੜੇ ਹਨ, ਸਿੱਖ, ਈਸਾਈ, ਮੁਸਲਮਾਨ, ਹਿੰਦੂ, ਸਾਰੇ ਹੀ ਇਸ ਗੁਰਦੁਆਰੇ ਵਿੱਚ ਜਿਹੜੇ ਨੇ ਆ ਸਕਦੇ ਹਨ। ਔਰ ਇਸ ਦੇ ਵਿੱਚ ਅਗਰ ਪੁੱਛ ਲਿੱਤਾ ਗਿਆ ਕਿ ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸੀ? ਹਰਮੰਦਰ ਸਾਹਿਬ ਦੇ ਗ੍ਰੰਥੀ ਕੌਣ ਸੀਗੇ ਪਹਿਲੇ? ਤਾਂ ਬਹੁਤ ਪੇਪਰ 'ਚ ਕੁਐਸਚਨ ਪੁੱਛਿਆ ਜਾਂਦਾ ਹੈ। ਤਾਂ ਹਰਮੰਦਰ ਸਾਹਿਬ ਦੇ ਗ੍ਰੰਥੀ ਸੀਗੇ ਬਾਬਾ ਬੁੱਢਾ ਜੀ।
ਠੀਕ ਹੈ, ਹਰਮੰਦਰ ਸਾਹਿਬ ਦੇ ਗ੍ਰੰਥੀ ਸੀਗੇ ਬਾਬਾ ਬੁੱਢਾ ਜੀ। ਵੈਰੀ ਗੁੱਡ, ਰਾਜਵੀਰ ਦਾ ਆਨਸਰ ਆ ਵੀ ਚੁੱਕਾ ਹੈ। ਠੀਕ ਹੈ, ਤਾਂ ਹਰਮੰਦਰ ਸਾਹਿਬ ਦੇ ਵਿੱਚ ਜਿਹੜੇ ਪਹਿਲੇ ਗ੍ਰੰਥੀ ਹੋਏ ਸੀ, ਉਹ ਬਾਬਾ ਬੁੱਢਾ ਜੀ ਸੀਗੇ। ਹਰਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਹੈ ਔਰ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਇੱਕ ਮੁਸਲਮਾਨ ਦੇ ਕੋਲੋਂ ਰਖਵਾਇਆ ਗਿਆ ਸੀਗਾ, ਜਿਨ੍ਹਾਂ ਦਾ ਨਾਮ ਹੈ ਸਾਈਂ ਮੀਆਂ ਮੀਰ ਜੀ। ਠੀਕ ਹੈ, ਉਸ ਤੋਂ ਬਾਅਦ ਕਹਿੰਦੇ ਗੁਰਦੁਆਰਾ ਬਾਬਾ ਅਟਲ ਸਾਹਿਬ, ਤਾਂ ਇਹ ਗੁਰਦੁਆਰਾ ਵੀ, ਇਹ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਵਿੱਚ ਸਥਿਤ ਹੈ। ਸਾਰੇ ਗੁਰਦੁਆਰਿਆਂ ਤੋਂ ਸਭ ਤੋਂ ਉੱਚੀ ਇਮਾਰਤ ਜਿਹੜੀ ਹੈ, ਉਹ ਕਿਹਨਾਂ ਦੀ ਬਣਾਈ ਗਈ ਸੀਗੀ? ਬਾਬਾ ਅਟਲ ਗੁਰਦੁਆਰਾ ਸਾਹਿਬ ਜਿਹੜਾ ਹੈ ਸਭ ਤੋਂ ਉੱਚਾ ਹੈ। ਤਾਂ ਰਾਜਵੀਰ ਜੀ ਪੁੱਛ ਰਹੇ ਨੇ, ਮੈਡਮ ਜੀ, ਤੁਹਾਡੇ ਇੰਸਟੀਚਿਊਟ ਦਾ ਨਾਮ ਕੀ ਹੈ? ਤਾਂ ਸਾਡੇ ਇੰਸਟੀਚਿਊਟ ਦਾ ਨਾਮ ਹੈ ਰਾਜੇ B. P. R. Institute Patiala. B. P. R. Institute Patiala, Punjabi University ਦੇ ਓਪੋਜ਼ਿਟ ਸਾਈਡ ਦੇ ਉੱਤੇ ਜਿਹੜਾ ਹੈ ਇਹ ਇੰਸਟੀਚਿਊਟ ਬਣਿਆ ਹੋਇਆ ਹੈ। ਤਾਂ ਮੈਂ ਤੁਹਾਨੂੰ ਕਹਾਂਗੀ ਵਿਜ਼ਿਟ ਵੀ ਜ਼ਰੂਰ ਕਰਕੇ ਜਾਇਓ ਜੇ ਕਦੇ ਪਟਿਆਲੇ ਵਾਲੀ ਸਾਈਡ ਆਏ ਹੋਏ ਤੁਸੀਂ। ਠੀਕ ਹੈ, ਤਾਂ ਗੁਰਦੁਆਰਾ ਬਾਬਾ ਟੱਲ ਸਾਹਿਬ ਜੀ, ਇਹ ਗੁਰਦੁਆਰਾ ਸਾਰੇ ਗੁਰਦੁਆਰਿਆਂ ਤੋਂ ਉੱਚੀ ਇਮਾਰਤ ਹੈ ਔਰ ਇੱਥੇ ਕਿਹਾ ਜਾਂਦਾ ਹੈ ਕਿ ਬਾਬਾ ਅਟਲ ਪੱਕੀਆਂ ਪਕਾਈਆਂ ਘੱਲ। ਤਾਂ ਇੱਥੋਂ ਜਿਹੜਾ ਹੈ ਇਸ ਗੁਰਦੁਆਰੇ ਵਿੱਚ ਲੰਗਰ ਜਿਹੜਾ ਹੈ ਉਹ ਨਹੀਂ ਬਣਾਇਆ ਜਾਂਦਾ, ਹੋਰ ਗੁਰਦੁਆਰਿਆਂ ਤੋਂ ਲੰਗਰ ਜਿਹੜਾ ਹੈ ਇੱਥੇ ਲਗਾਇਆ ਜਾਂਦਾ ਹੈ। ਠੀਕ ਹੈ, ਤਾਂ ਇੱਥੇ ਗੁਰਦੁਆਰੇ ਦੇ ਵਿੱਚ ਬੀਬੀ ਕੌਲਾਂ ਜੀ ਸਰੋਵਰ ਵੀ ਹੈ। ਠੀਕ ਹੈ, ਤਾਂ ਉੱਥੇ ਵੀ ਸੰਗਤਾਂ ਬਹੁਤ ਦੂਰ ਦੂਰ ਤੋਂ ਹੁੰਮ ਹਮਾ ਕੇ ਆਉਂਦੀਆਂ ਸੀਗੀਆਂ। ਤਾਂ ਕਲੀਅਰ ਹੈ ਰਾਜੇ, ਦੋ ਗੁਰਦੁਆਰਾ ਸਾਹਿਬ ਜਿਹੜੇ ਕਿ ਅਸੀਂ ਦੋਨੇ ਹੀ ਅੰਮ੍ਰਿਤਸਰ ਦੇ ਕੀਤੇ। ਤਾਂ ਇੱਥੇ ਆਪਾਂ ਜੇ ਗੱਲ ਕਰੀਏ ਅੰਮ੍ਰਿਤਸਰ ਦਾ ਪੁਰਾਣਾ ਨਾਮ, ਅਗਰ ਤੁਹਾਨੂੰ ਪੁੱਛ ਲਿੱਤਾ ਗਿਆ ਕਿ ਅੰਮ੍ਰਿਤਸਰ ਦਾ ਪੁਰਾਣਾ ਨਾਮ ਕੀ ਹੈ, ਤਾਂ ਕੀ ਆਨਸਰ ਆਏਗਾ ਅੰਮ੍ਰਿਤਸਰ ਦਾ ਪੁਰਾਣਾ ਨਾਮ? ਹਾਂਜੀ ਰਾਜਵੀਰ ਜੀ, ਯਾਦ ਹੈ ਰਾਜੇ ਤੁਹਾਨੂੰ? ਵੈਰੀ ਗੁੱਡ, ਰਾਮਦਾਸਪੁਰਾ। ਤਾਂ ਲੱਗ ਰਿਹਾ ਬੱਚੇ ਦਾ ਕਿ ਜੋ ਪੜਾਇਆ ਹਜੇ ਤੱਕ ਯਾਦ ਹੈ। ਠੀਕ ਹੈ, ਅੰਮ੍ਰਿਤਸਰ ਦਾ ਪੁਰਾਣਾ ਨਾਮ ਰਾਮਦਾਸਪੁਰਾ ਸੀਗਾ, ਜੋ ਕਿ ਗੁਰੂ ਰਾਮਦਾਸ ਜੀ ਵੱਲੋਂ ਇਹ ਸ਼ਹਿਰ ਜਿਹੜਾ ਸੀਗਾ ਉਹ ਵਸਾਇਆ ਗਿਆ ਸੀਗਾ। ਔਰ ਰਾਮਦਾਸਪੁਰੇ ਤੋਂ ਇਲਾਵਾ ਚੱਕ ਗੁਰੂ ਕਾ, ਠੀਕ ਹੈ, ਚੱਕ ਗੁਰੂ ਕਾ ਵੀ ਅੰਮ੍ਰਿਤਸਰ ਦਾ ਪੁਰਾਣਾ ਨਾਮ ਚੱਕ ਗੁਰੂ ਕਾ ਔਰ ਰਾਮਦਾਸਪੁਰਾ ਸੀਗਾ। ਤਾਂ ਮੈਂ ਉਮੀਦ ਕਰਦੀ ਹਾਂ ਕਿ ਇਹ ਤੁਹਾਨੂੰ ਕਲੀਅਰ ਹੋ ਗਿਆ ਹੋਵੇਗਾ। ਤਾਂ ਨੈਕਸਟ ਕਰਦੇ ਹਾਂ ਆਪਾਂ। ਨੈਕਸਟ ਗੁਰਦੁਆਰਾ ਹੈ ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਠੀਕ ਹੈ, ਨੈਕਸਟ ਹੈ ਗੁਰਦੁਆਰਾ ਬੇਰ ਸਾਹਿਬ, ਜਿਹਨੂੰ ਅਸੀਂ ਗੁਰਦੁਆਰਾ ਬੇਰੀ ਸਾਹਿਬ ਵੀ ਕਹਿੰਦੇ ਹਾਂ। ਇਹ ਗੁਰਦੁਆਰਾ ਸੁਲਤਾਨਪੁਰ ਲੋਧੀ ਕਪੂਰਥਲੇ ਵਿੱਚ ਸਥਿਤ ਹੈ। ਇੱਥੇ ਗੁਰੂ ਨਾਨਕ ਦੇਵ ਜੀ ਨੂੰ ਅਧਿਆਤਮਕ ਗਿਆਨ ਦੀ ਪ੍ਰਾਪਤੀ ਹੋਈ ਸੀ। ਇਹ ਵਾਲਾ ਗੁਰਦੁਆਰਾ ਕਹਿੰਦੇ ਸਾਡਾ ਸੁਲਤਾਨਪੁਰ ਲੋਧੀ ਦੇ ਵਿੱਚ ਬਣਿਆ ਹੋਇਆ ਹੈ। ਇੱਥੇ ਹੀ ਗੁਰੂ ਨਾਨਕ ਦੇਵ ਜੀ ਨੂੰ ਅਧਿਆਤਮਕ ਵਿੱਦਿਆ ਦੀ ਪ੍ਰਾਪਤੀ ਹੋਈ ਸੀ। ਠੀਕ ਹੈ, ਤਾਂ ਜਦੋਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ, ਜਲਦੀ ਕਮੈਂਟ ਕਰਕੇ ਦੱਸੋ। ਹਾਂਜੀ, ਤਾਂ ਕੋਈ ਨਾ ਰਾਜੇ, ਇਸ ਪਲੇਟਫਾਰਮ ਦੇ ਉੱਤੇ ਵੀ ਕਲਾਸ ਜਿਹੜੀ ਹੈ ਪੰਜਾਬ ਦੇ ਲੋਕ ਗੀਤਾਂ ਦੀ ਪਈ ਹੈ, ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਸਾਬਣ ਲਾਉਣਾ ਸੀ, ਸਾਬਣ ਲਾਉਣਾ ਸੀ, ਜੋ ਵੀ। ਤਾਂ ਬੱਚੇ ਨੂੰ ਦੇਖੋ 1.5 ਸਾਲ 2 ਸਾਲ ਬਾਅਦ ਬੱਚੇ ਨੇ ਕਲਾਸ ਨੂੰ ਜੁਆਇਨ ਕੀਤਾ ਔਰ ਬੱਚੇ ਨੂੰ ਛੰਦ, ਘੋੜੀਆਂ, ਸਵਾਲ ਸਭ ਕੁਝ ਯਾਦ ਹੈ। ਤਾਂ ਇਹ ਸੁਣ ਕੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਤਾਂ ਮੈਂ ਉਮੀਦ ਕਰਦੀ ਹਾਂ ਕਿ ਜੋ ਸਟੂਡੈਂਟਸ ਹੁਣ ਵੀ ਮੇਰੇ ਨਾਲ ਕਲਾਸ ਦੇ ਵਿੱਚ ਜੁੜੇ ਹੋਏ ਨੇ, ਉਹਨਾਂ ਨੂੰ ਵੀ ਇਦਾਂ ਹੀ ਸਭ ਕੁਝ ਜਿਹੜਾ ਹੈ ਉਹ ਯਾਦ ਹੋ ਜਾਏਗਾ। ਤਾਂ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਸੀਗਾ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ 20 ਰੁਪਏ ਦਿੱਤੇ ਸੀਗੇ ਕਿ 20 ਰੁਪਏ ਦੇ ਨਾਲ ਤੁਸੀਂ ਜਿਹੜਾ ਹੈ ਕੋਈ ਵਪਾਰ ਕਰਨਾ ਹੈ। ਤਾਂ ਜਦੋਂ ਗੁਰੂ ਨਾਨਕ ਦੇਵ ਜੀ 20 ਰੁਪਏ ਲੈ ਕੇ ਵਪਾਰ ਦੀ ਭਾਲ ਦੇ ਵਿੱਚ ਜਾਂਦੇ ਹਨ, ਤਾਂ ਉਹਨਾਂ ਨੂੰ ਰਾਹ ਦੇ ਵਿੱਚ ਕੁਝ ਭੁੱਖੇ ਸਾਧੂ ਜਿਹੜੇ ਨੇ ਉਹ ਮਿਲ ਜਾਂਦੇ ਨੇ। ਤਾਂ ਉਹ ਸਾਧੂ ਗੁਰੂ ਜੀ ਨੂੰ ਕਹਿੰਦੇ ਨੇ ਕਿ ਅਸੀਂ ਜਿਹੜਾ ਹੈ ਬਹੁਤ ਟਾਈਮ ਦਾ ਕੁਝ ਖਾਧਾ ਨਹੀਂ ਹੈ, ਅਸੀਂ ਬਹੁਤ ਟਾਈਮ ਤੋਂ ਜਿਹੜੇ ਭੁੱਖੇ ਹਾਂ, ਤਾਂ ਸਾਨੂੰ ਜਿਹੜਾ ਲੰਗਰ ਛਕਾ ਦਿੱਤਾ ਜਾਵੇ। ਤਾਂ ਗੁਰੂ ਨਾਨਕ ਦੇਵ ਜੀ ਉਹਨਾਂ 20 ਰੁਪਏ ਦਾ ਉਹਨਾਂ ਭੁੱਖੇ ਸਾਧੂਆਂ ਨੂੰ ਲੰਗਰ ਜਿਹੜਾ ਹੈ ਉਹ ਛਕਾ ਦਿੰਦੇ ਹਨ। ਉਹ ਸੋਚਦੇ ਹਨ ਕਿ ਇਸ ਤੋਂ ਵੱਡਾ ਵਪਾਰ ਜਿਹੜਾ ਹੈ ਕੋਈ ਨਹੀਂ ਹੋ ਸਕਦਾ। ਤਾਂ ਗੁਰੂ ਜੀ ਨੇ ਉਹਨਾਂ ਸਾਧੂਆਂ ਨੂੰ ਲੰਗਰ ਛਕਾਇਆ, ਜੋ ਅੱਜ ਵੀ ਗੁਰੂ ਨਾਨਕ ਦੇਵ ਜੀ ਦੇ 20 ਰੁਪਿਆਂ ਦਾ ਚਲਾਇਆ ਲੰਗਰ ਅੱਜ ਵੀ ਚੱਲ ਰਿਹਾ ਹੈ। ਤਾਂ ਇਸ ਘਟਨਾ ਨੂੰ ਸੱਚਾ ਸੌਦੇ ਦੀ ਘਟਨਾ ਦਾ ਨਾਮ ਦਿੱਤਾ ਸੀਗਾ।
ਤਾਂ ਜਦੋਂ ਗੁਰੂ ਨਾਨਕ ਦੇਵ ਜੀ ਘਰ ਵਾਪਸ ਜਾਂਦੇ ਹਨ ਤਾਂ ਮਹਿਤਾ ਕਾਲੂ ਜੀ ਪੁੱਛਦੇ ਹਨ, ਹਾਂਜੀ ਪੁੱਤਰ, ਕੀ ਸੌਦਾ, ਕੀ ਵਪਾਰ ਕਰਕੇ ਆਏ ਹੋ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੈਂ ਸੱਚਾ ਸੌਦਾ ਕਰਕੇ ਆਇਆ ਹਾਂ। ਤਾਂ ਮਹਿਤਾ ਕਾਲੂ ਜੀ ਨੇ ਜਦੋਂ ਗੁਰੂ ਨਾਨਕ ਦੇਵ ਜੀ ਨੇ ਸਭ ਕੁਝ ਮਹਿਤਾ ਕਾਲੂ ਜੀ ਨੂੰ ਦੱਸਿਆ ਤਾਂ ਮਹਿਤਾ ਕਾਲੂ ਜੀ ਬਹੁਤ ਉਦਾਸ ਹੁੰਦੇ ਹਨ। ਤਾਂ ਉਦਾਸ ਹੋ ਕੇ ਉਹਨਾਂ ਨੂੰ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਹੈ, ਸੁਲਤਾਨਪੁਰ ਲੋਧੀ ਮੋਦੀ ਖਾਨੇ ਦੇ ਵਿੱਚ ਕੰਮ ਕਰਨ ਲਈ ਭੇਜ ਦਿੱਤਾ ਜਾਂਦਾ ਹੈ ਬੇਬੇ ਨਾਨਕੀ, ਗੁਰੂ ਨਾਨਕ ਦੇਵ ਜੀ ਦੀ ਭੈਣ ਦੇ ਕੋਲ। ਠੀਕ ਹੈ, ਤਾਂ ਉਹ ਆਪਣੇ ਜੀਜੇ ਦੇ ਨਾਲ, ਜੈਰਾਮ ਦੇ ਨਾਲ ਜਿਹੜਾ ਹੈ ਮੋਦੀ ਖਾਨੇ ਵਿੱਚ ਕੰਮ ਕਰਦੇ ਹਨ। ਤਾਂ ਉੱਥੇ ਵੀ ਗੁਰੂ ਜੀ ਦਾ ਧਿਆਨ ਜਿਹੜਾ ਹੈ ਉਹ ਕੰਮ ਦੇ ਵਿੱਚ ਨਹੀਂ ਸੀ ਲੱਗਦਾ। ਠੀਕ ਹੈ, ਤਾਂ ਗੁਰੂ ਨਾਨਕ ਦੇਵ ਜੀ ਉੱਥੇ ਬਣੀ ਵਈ ਨਦੀ ਦੇ ਵਿੱਚ ਇਸ਼ਨਾਨ ਕਰਨ ਲਈ ਜਾਂਦੇ ਹਨ। ਤਾਂ ਉਸ ਵਈ ਦੇ ਵਿੱਚ 3 ਦਿਨ ਅਲੋਪ ਰਹਿੰਦੇ ਹਨ। 3 ਦਿਨ ਅਲੋਪ ਰਹਿ ਕੇ ਜਦੋਂ ਗੁਰੂ ਜੀ ਉਸ ਵਈ ਨਦੀ ਦੇ ਵਿੱਚੋਂ ਬਾਹਰ ਆਉਂਦੇ ਹਨ ਤਾਂ ਗੁਰੂ ਜੀ ਨੂੰ ਅਧਿਆਤਮਕ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਤਾਂ ਉੱਥੇ ਹੀ ਅੱਜ ਕੱਲ ਗੁਰਦੁਆਰਾ ਬੇਰ ਸਾਹਿਬ ਜਿਹੜਾ ਹੈ ਉਹ ਬਣਿਆ ਹੋਇਆ ਹੈ। ਤਾਂ ਮੈਂ ਉਮੀਦ ਕਰਦੀ ਹਾਂ ਕਲੀਅਰ ਹੋ ਗਿਆ ਹੋਣਾ ਤੁਹਾਨੂੰ। ਤਾਂ ਰਾਜਵੀਰ ਜੀ ਦੱਸੋ, ਜਦੋਂ ਗੁਰੂ ਨਾਨਕ ਦੇਵ ਜੀ ਵਈ ਨਦੀ ਚੋਂ ਬਾਹਰ ਆਏ ਤਾਂ ਉਹਨਾਂ ਨੇ ਕਿਹੜੀਆਂ ਸਤਰਾਂ ਬੋਲੀਆਂ ਸੀਗੀਆਂ? ਤਾਂ ਮੇਰੇ ਕਹਿਣ ਤੋਂ ਪਹਿਲਾਂ ਹੀ ਨਾ ਕੋ ਹਿੰਦੂ ਨਾ ਕੋ ਮੁਸਲਮਾਨ, ਵੈਰੀ ਗੁੱਡ। ਤਾਂ ਨਾ ਕੋ ਹਿੰਦੂ ਨਾ ਕੋ ਮੁਸਲਮਾਨ ਸਤਰਾਂ ਜਿਹੜੀਆਂ ਗੁਰੂ ਜੀ ਨੇ ਬੋਲੀਆਂ ਸੀਗੀਆਂ ਕਿ ਨਾ ਤਾਂ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ, ਸਾਰੇ ਹੀ ਬਰਾਬਰ ਹਨ। ਤਾਂ ਏਦਾਂ ਗੁਰੂ ਜੀ ਨੂੰ ਅਧਿਆਤਮਕ ਗਿਆਨ ਦੀ ਪ੍ਰਾਪਤੀ ਹੋਈ ਸੀਗੀ। ਉੱਥੇ ਹੀ ਗੁਰਦੁਆਰਾ ਬਣਿਆ ਹੋਇਆ ਹੈ, ਗੁਰਦੁਆਰਾ ਬੇਰ ਸਾਹਿਬ। ਤਾਂ ਕਲੀਅਰ ਹੈ? ਨੈਕਸਟ ਚੱਲਦੇ ਹਾਂ ਗੁਰਦੁਆਰਾ ਕੰਧ ਸਾਹਿਬ। ਗੁਰਦੁਆਰਾ ਕੰਧ ਸਾਹਿਬ, ਇਹ ਗੁਰਦੁਆਰਾ ਸਾਹਿਬ ਬਟਾਲੇ ਵਿਖੇ ਬਣਿਆ ਹੋਇਆ ਹੈ। ਇਹ ਗੁਰਦੁਆਰਾ ਜਿਹੜਾ ਹੈ, ਇਹ ਗੁਰਦੁਆਰਾ ਬਟਾਲੇ ਵਿਖੇ ਬਣਿਆ ਹੋਇਆ ਹੈ। ਇੱਥੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਦੇ ਨਾਲ ਹੋਇਆ ਸੀ। ਠੀਕ ਹੈ, ਗੁਰਦੁਆਰਾ ਕੰਧ ਸਾਹਿਬ ਬਟਾਲੇ ਦੇ ਵਿੱਚ ਹੈ। ਬਟਾਲੇ ਦੀ ਘਟਨਾ ਕੀ ਸੀਗੀ? ਇੱਥੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਜਿਹੜਾ ਹੈ ਉਹ ਹੋਇਆ ਸੀਗਾ ਬੀਬੀ ਸੁਲੱਖਣੀ ਨਾਲ। ਕੰਧ ਸਾਹਿਬ ਦੀ ਕੀ ਸਟੋਰੀ ਸੀਗੀ? ਤਾਂ ਜਦੋਂ ਗੁਰੂ ਨਾਨਕ ਦੇਵ ਜੀ ਬਰਾਤ ਲੈ ਕੇ ਬਟਾਲੇ ਪਹੁੰਚਦੇ ਹਨ ਤਾਂ ਉੱਥੇ ਇੱਕ ਜਿਹੜੀ ਹੈ ਮਿੱਟੀ ਦੀ ਕੰਧ ਬਣੀ ਹੁੰਦੀ ਹੈ।
ਤਾਂ ਗੁਰੂ ਨਾਨਕ ਦੇਵ ਜੀ ਉਸ ਕੰਧ ਦੇ ਨਾਲ ਜਿਹੜਾ ਹੈ ਉਹ ਢਾਸਣਾ ਲਾ ਕੇ, ਢੋ ਲਾ ਕੇ ਖੜ ਜਾਂਦੇ ਹਨ, ਠੀਕ ਹੈ। ਜਿਵੇਂ ਆਪਾਂ ਲੱਤ ਰੱਖ ਕੇ ਕੰਧ ਦੇ ਉੱਤੇ ਢਾਸਣਾ ਲਾ ਕੇ ਖੜੇ ਹੋ ਜਾਂਦੇ ਹਾਂ, ਤਾਂ ਗੁਰੂ ਨਾਨਕ ਦੇਵ ਜੀ ਜਦੋਂ ਉਸ ਕੰਧ ਦੇ ਨਾਲ ਢਾਸਣਾ ਲਾ ਕੇ ਖੜੇ ਹੋ ਜਾਂਦੇ ਹਨ, ਤਾਂ ਉਹਨਾਂ ਦੇ ਕੋਲ ਇੱਕ ਬਜ਼ੁਰਗ ਜਾ ਰਹੇ ਹੁੰਦੇ ਨੇ। ਤਾਂ ਬਜ਼ੁਰਗ ਲੇਡੀ ਕਹਿੰਦੇ ਹਨ ਕਿ ਤੁਸੀਂ ਇਸ ਕੰਧ ਨਾਲ ਢਾਸਣਾ ਲਾ ਕੇ ਖੜੇ ਹੋ, ਇਹ ਕੰਧ ਤਾਂ ਡਿੱਗਣ ਵਾਲੀ ਹੈ ਔਰ ਜੇ ਕੰਧ ਡਿੱਗ ਗਈ ਤਾਂ ਤੁਹਾਨੂੰ ਵੀ ਸੱਟ ਪਿੱਟ ਲੱਗ ਜਾਵੇਗੀ। ਤਾਂ ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਬੋਲਦੇ ਹਨ ਕਿ ਇਹ ਕੰਧ ਜਿਹੜੀ ਹੈ ਕਦੇ ਵੀ ਨਹੀਂ ਡਿੱਗੇਗੀ, ਇਹ ਕੰਧ ਜੁਗਾਂ ਜੁਗਾਂ ਤੱਕ ਜਿਹੜੀ ਹੈ ਅਟਲ ਰਹੇਗੀ। ਤਾਂ ਗੁਰੂ ਜੀ ਨੇ ਇਹ ਆਸ਼ੀਰਵਾਦ ਦਿੱਤਾ, ਤਾਂ ਅੱਜ ਵੀ ਇਹ ਵਾਲੀ ਕੰਧ ਜਿਹੜੀ ਹੈ ਬਟਾਲੇ ਵਿਖੇ ਓਦਾਂ ਹੀ ਖੜੀ ਹੋਈ ਹੈ। ਤਾਂ ਕਰਕੇ ਇਸ ਗੁਰਦੁਆਰੇ ਦਾ ਨਾਮ ਰੱਖਿਆ ਗਿਆ ਸੀਗਾ ਗੁਰਦੁਆਰਾ ਕੰਧ ਸਾਹਿਬ। ਕਲੀਅਰ ਹੈ ਜੀ? ਜਿੰਨੇ ਗੁਰਦੁਆਰੇ ਕਰਾਏ, ਕੋਈ ਡਾਊਟ ਹੈ, ਕੁਝ ਕੁਐਸਚਨ ਪੁੱਛਣਾ ਹੋਵੇ ਤਾਂ ਜਿੰਨੇ ਬੱਚੇ ਕਲਾਸ ਨੂੰ ਦੇਖ ਰਹੇ ਨੇ, ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਤੋਂ ਪਹਿਲਾਂ ਵੀ ਆਪਣੀਆਂ ਜਿਹੜੀਆਂ 4 ਤੋਂ 5 ਕਲਾਸਿਸ ਅਪਲੋਡ ਹੋ ਚੁੱਕੀਆਂ ਹਨ, ਉਹ ਵਾਲੀਆਂ ਕਲਾਸਿਸ ਵੀ ਜਿਹੜੀਆਂ ਤੁਸੀਂ ਦੇਖ ਲੈਣੀਆਂ ਹਨ, ਠੀਕ ਹੈ ਰਾਜਵੀਰ? ਆਪਾਂ ਥਿਊਰੀ ਦੇ ਵਿੱਚ ਕਰ ਰਹੇ ਹਾਂ, ਨਾਲ ਦੀ ਨਾਲ ਨੋਟਸ ਤੁਸੀਂ ਬਣਾ ਲੈਣੇ ਹਨ ਤਾਂ ਜੋ ਤੁਹਾਨੂੰ ਜਿਹੜੇ ਹਨ ਬੈਨੀਫਿਟ ਹੋਏ ਇਹਨਾਂ ਨੋਟਸ ਦਾ। ਤਾਂ ਤੁਹਾਨੂੰ ਤਾਂ ਵੈਸੇ ਦੱਸਣ ਦੀ ਲੋੜ ਵੀ ਨਹੀਂ ਕਿ ਜੋ ਵੀ ਇਸ ਪਲੇਟਫਾਰਮ ਤੇ ਪੜ੍ਹਾਇਆ ਜਾ ਰਿਹਾ ਜਾਂ ਮੇਰੇ ਵੱਲੋਂ, ਚਾਹੇ ਇਸ ਪਲੇਟਫਾਰਮ ਤੇ ਜਾਂ ਫਿਰ ਅਲੱਗ-ਅਲੱਗ ਪਲੇਟਫਾਰਮ ਤੇ ਜਿੱਥੇ ਵੀ ਮੈਂ ਪੜ੍ਹਾਇਆ ਹੈ, ਤੁਸੀਂ ਦੇਖਿਆ ਹੋਵੇਗਾ ਜਿੰਨਾ ਵੀ ਕੰਟੈਂਟ ਕਰਵਾਇਆ ਜਾ ਰਿਹਾ ਹੈ ਉਹ ਮੇਰਾ ਆਪਣਾ ਤਿਆਰ ਕੀਤਾ ਹੈ ਔਰ ਸਾਰਾ ਕੁਝ ਲੇਟੈਸਟ ਕਰਾਇਆ ਜਾ ਰਿਹਾ ਔਰ ਐਗਜ਼ਾਮ ਦੇ ਵਿੱਚ ਇਹ ਕੁਐਸਚਨ ਦੇਖਣ ਨੂੰ ਮਿਲਦੇ ਵੀ ਹਨ। ਔਰ ਗੁਰਦੁਆਰਾ ਕੰਧ ਸਾਹਿਬ ਤੋਂ ਮੈਨੂੰ ਯਾਦ ਆਇਆ, ਮੈਨੂੰ ਨਹੀਂ ਪਤਾ ਰਾਜਵੀਰ ਨੂੰ ਯਾਦ ਹੈ ਕਿ ਨਹੀਂ, ਬਟ ਮੈਨੂੰ ਯਾਦ ਹੈ ਕਿ SBI ਦੇ ਪੇਪਰ ਦੇ ਵਿੱਚ ਇਹਨਾਂ ਨੇ ਹੀ ਦੱਸਿਆ ਸੀਗਾ।